ਵਿਆਹ ਦੀ ਇੱਕ ਰਸਮ ਹੈ mehndi ਲਾਉਣਾ। ਜੇ ਨੂੰਹ ਦੇ ਹੱਥਾਂ ਨੂੰ mehndi ਦਾ ਰੰਗ ਜ਼ਿਆਦਾ ਚੜ੍ਹੇ ਤਾਂ ਉਹ ਸੱਸ ਨੂੰ ਪਿਆਰੀ ਹੁੰਦੀ ਹੈ। ਇਸ ਲੋਕ ਵਿਸ਼ਵਾਸ ਦੀ ਅਸਲੀਅਤ ਬਹੁਤ ਡੂੰਘੀ ਹੈ। ਵਿਆਹ ਵਾਲੀ ਲੜਕੀ ਦੇ ਹੱਥਾਂ ਤੇ ਪੈਰਾਂ ਨੂੰ mehndi ਦਾ ਗੂੜ੍ਹਾ ਰੰਗ ਕਿਉਂ ਚੜ੍ਹਾਇਆ ਜਾਂਦਾ ਹੈ? ਸਦੀਆਂ ਤੋਂ ਚੱਲੀ ਆਉਂਦੀ ਇਸ ਪਰੰਪਰਾ ਦੀ ਅਸਲੀਅਤ ਕੀ ਹੈ? ਅਰਬ ਦੇਸ਼ਾਂ ਦੇ ਵਿੱਚ mehndi ਦਾ ਗੂੜ੍ਹਾ ਰੰਗ ਆਪਣੇ ਸਿਰ ਦੇ ਵਾਲਾਂ ਨੂੰ ਕਿਉਂ ਚੜ੍ਹਾਉਂਦੇ ਆ ਉੱਥੋਂ ਦੇ ਲੋਕ? ਦੁਨੀਆ ਦੇ ਤਮਾਮ ਮੁਲਕਾਂ ਦੇ ਵਿੱਚ mehndi ਸੱਭਿਆਚਾਰ ਦਾ ਅੰਗ ਕਿਵੇਂ ਬਣੀ? ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਨਵੇਂ ਹੋ ਤੇ ਆਪਣਾ YouTube channel Mulak Punjab subscribe ਵੀ ਕਰ ਲਿਓ। ਪੁਰਾਣੇ ਗ੍ਰੰਥਾਂ ਦੇ ਵਿੱਚ mehndi ਦਾ ਇਤਿਹਾਸ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣਾ ਮਿਲਦਾ ਹੈ, ਪਰ ਪਹਿਲੇ ਸਮਿਆਂ 'ਚ ਇਹਦਾ ਬਹੁਤਾ ਰਿਵਾਜ ਅਰਬ ਮੁਲਕਾਂ ਦੇ ਵਿੱਚ ਹੁੰਦਾ ਸੀ। ਪਰ ਜਿਵੇਂ ਹੀ ਮੁਸਲਮਾਨ ਹਿੰਦੁਸਤਾਨ ਦੇ ਵਿੱਚ ਆਏ ਤੇ ਉਹ ਇਸ mehndi ਦੇ ਰਿਵਾਜ ਨੂੰ ਵੀ ਆਪਣੇ ਨਾਲ ਲੈ ਆਏ। ਤੇ ਹੁਣ ਆਪਾਂ ਵੇਖਦੇ ਹਾਂ ਸਮਾਜ ਦੇ ਹਰ ਵਰਗ ਵਿੱਚ ਵਿਆਹ ਸ਼ਾਦੀ ਵੇਲੇ mehndi ਦੀ ਕੀਤੀ ਜਾਣ ਵਾਲੀ ਰਸਮ ਪਹਿਲੇ ਸਮਿਆਂ 'ਚ ਕਿਵੇਂ ਕੀਤੀ ਜਾਂਦੀ ਸੀ। ਸਕਾਲਰਾਂ ਦੇ ਮੁਤਾਬਕ ਵਿਆਹ ਵਾਲੀ ਕੁੜੀ ਨੂੰ ਪੂਰਬ ਵੱਲ ਮੂੰਹ ਕਰਕੇ, ਜਾਣੀ ਚੜ੍ਹਦੇ ਨੂੰ ਮੂੰਹ ਕਰਕੇ ਇੱਕ ਚੌਂਕੀ ਤੇ ਬਿਠਾ ਦਿੱਤਾ ਜਾਂਦਾ ਸੀ ਤੇ ਮਿੱਟੀ ਦੇ ਇੱਕ ਬਰਤਨ ਵਿੱਚ mehndi ਨੂੰ ਘੋਲਿਆ ਜਾਂਦਾ ਤੇ ਸਾਰਿਆਂ ਤੋਂ ਪਹਿਲਾਂ ਪਿੰਡ ਦੀ ਨੈਣ ਉਸ ਲੜਕੀ ਦੀ ਹਥੇਲੀ ਤੇ mehndi ਦਾ ਟਿੱਕਾ ਲਾ ਕੇ ਇਸ ਰਸਮ ਦੀ ਸ਼ੁਰੂਆਤ ਕਰਦੀ ਸੀ। ਬਾਅਦ ਵਿੱਚ ਲੜਕੀ ਦੀਆਂ ਸਹੇਲੀਆਂ ਵੀ ਆਪਣਾ ਯੋਗਦਾਨ ਪਾਉਂਦੀਆਂ, ਉਹ mehndi ਦੇ ਬੇਲ ਬੂਟੇ ਲੜਕੀ ਦੀਆਂ ਉਂਗਲਾਂ, ਹਥੇਲੀਆਂ ਤੇ ਬਾਹਾਂ ਤੇ ਬਣਾ ਦਿੰਦੀਆਂ। ਤੇ ਇਸ ਮੌਕੇ ਆਂਢ ਗੁਆਂਢ ਦੀਆਂ ਜਾਂ ਰਿਸ਼ਤੇਦਾਰੀ ਦੀਆਂ ਜਿਹੜੀਆਂ ਬੀਬੀਆਂ ਇਕੱਠੀਆਂ ਹੁੰਦੀਆਂ ਸੀ, ਉਹਨਾਂ ਵੱਲੋਂ ਪੈਸਾ, ਦਵਾਨੀ ਚਵਾਨੀ ਉਸ ਬਰਤਨ ਵਿੱਚ ਪਾਈ ਜਾਂਦੀ ਜਿਹੜੇ 'ਚ mehndi ਘੋਲੀ ਹੁੰਦੀ ਸੀ ਤੇ ਇਹ ਸਾਰਾ ਲਾਗ ਬਾਅਦ ਵਿੱਚ ਨੈਣ ਨੂੰ ਦੇ ਦਿੱਤਾ ਜਾਂਦਾ ਸੀ। ਸਾਰਿਆਂ ਤੋਂ ਪਹਿਲੇ ਸਮੇਂ 'ਚ ਹੱਥਾਂ ਤੇ mehndi ਦਾ ਸਿੱਧਾ ਲੇਪ ਹੀ ਕੀਤਾ ਜਾਂਦਾ ਸੀ, ਕਿਉਂਕਿ ਉਦੋਂ ਮਨੁੱਖ ਦੇ ਅੰਦਰ ਡਿਜ਼ਾਈਨ ਬਣਾਉਣ ਦੀ ਇੰਨੀ ਕਲਾ ਹਲੇ ਉੱਭਰੀ ਨਹੀਂ ਸੀ। ਬਾਅਦ ਵਿੱਚ ਹੌਲੀ-ਹੌਲੀ ਮੋਟੇ-ਮੋਟੇ ਟਿੱਕੇ ਲਾਉਣੇ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਇਹਦਾ ਸਰੀਰ ਤੇ ਡਿਜ਼ਾਈਨ ਉੱਕਰਿਆ ਜਾਣ ਲੱਗਿਆ। ਤੇ ਉਸ ਵੇਲੇ ਅਨਪੜ੍ਹਤਾ ਹੋਣ ਕਾਰਨ ਲੋਕ ਵਹਿਮਾਂ ਭਰਮਾਂ ਵਿੱਚ ਬਹੁਤ ਫਸੇ ਹੋਏ ਸਨ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਵਿਆਹ ਵਾਲੀ ਲੜਕੀ ਦੇ ਹੱਥਾਂ ਨੂੰ mehndi ਲਗਾ ਕੇ ਤੇ ਉਹੀ ਲੜਕੀ ਆਪਣੇ ਹੱਥ ਪਿਛਲੇ ਪਾਸੇ ਕਰਕੇ ਦੀਵਾਰ ਤੇ ਛਾਪ ਦਿੰਦੀ। ਤੁਸੀਂ ਕਿਤੇ-ਕਿਤੇ ਅੱਜ ਵੀ ਜਾਂ ਪੁਰਾਣੇ ਸਮੇਂ 'ਚ ਦੇਖਿਆ ਹੋਣਾ ਕਿ ਕੱਚੀਆਂ ਕੰਧਾਂ ਤੇ ਲੜਕੀ ਦੇ ਹੱਥਾਂ ਦੇ ਠੱਪੇ ਲੱਗੇ ਹੁੰਦੇ ਸੀ ਵਿਆਹ ਵਾਲੇ ਘਰੇ। ਇਹ ਰਸਮ ਕਰਨ ਦਾ ਉਸ ਵੇਲੇ ਮਕਸਦ ਸੀ ਕਿ ਭੂਤਾਂ, ਪ੍ਰੇਤਾਂ ਤੇ ਬੁਰੀਆਂ ਰੂਹਾਂ ਇਸ ਵਿਆਹ ਵਾਲੀ ਲੜਕੀ ਤੋਂ ਤੇ ਵਿਆਹ ਵਾਲੇ ਘਰ ਤੋਂ ਹਮੇਸ਼ਾ ਦੂਰ ਰਹਿਣ, ਤਾਂ ਇਹ ਠੱਪੇ ਕੰਧਾਂ ਤੇ ਲਾਏ ਜਾਂਦੇ ਸੀ। ਤੇ ਜਦੋਂ mehndi ਦੀ ਰਸਮ ਪੂਰੀ ਹੋ ਜਾਂਦੀ ਸੀ, ਉਸ ਤੋਂ ਬਾਅਦ ਆਏ ਹੋਏ ਲੋਕਾਂ ਨੂੰ ਚੌਲ ਤੇ ਕੜਾਹ ਪ੍ਰਸ਼ਾਦ ਬਣਾ ਕੇ ਵੰਡਿਆ ਜਾਂਦਾ ਸੀ। ਪਰ ਇਹ mehndi ਇਕੱਲੇ ਹੱਥਾਂ ਦੀ ਖੂਬਸੂਰਤੀ ਵਾਸਤੇ ਨਹੀਂ ਲਾਈ ਜਾਂਦੀ ਸੀ, ਇਸ ਦੇ ਪਿੱਛੇ ਅਸਲੀਅਤ ਕੁਝ ਹੋਰ ਛੁਪੀ ਹੋਈ ਸੀ। ਤੇ ਜੇ ਆਪਾਂ ਦੁਨੀਆ ਦੇ ਵਿੱਚ mehndi ਦਾ ਇਤਿਹਾਸ ਦੇਖੀਏ ਤਾਂ ਮੁਸਲਮਾਨ ਲੋਕ ਆਪਣੇ ਸਿਰ ਦੇ ਵਾਲਾਂ ਨੂੰ ਤੇ ਦਾੜ੍ਹੀ ਦੇ ਵਾਲਾਂ ਨੂੰ ਪਹਿਲੇ ਸਮੇਂ ਤੋਂ ਲੈ ਕੇ ਅੱਜ ਤੱਕ mehndi ਦੇ ਨਾਲ ਹੀ ਰੰਗਦੇ ਰਹੇ ਹੈ। ਤੇ ਬਾਕੀ ਤੁਸੀਂ ਦੇਖਿਆ ਹੋਣਾ ਕਿ ਪਹਿਲੇ ਸਮਿਆਂ 'ਚ ਪੁਰਾਣੇ ਬਜ਼ੁਰਗ ਆਪਣੇ ਮੱਥੇ ਤੇ ਵੀ mehndi ਦਾ ਲੇਪ ਕਰ ਲੈਂਦੇ ਸੀ ਗਰਮੀ ਤੋਂ ਬਚਣ ਲਈ। ਤੇ ਪਹਿਲੇ ਸਮਿਆਂ 'ਚ ਜਦੋਂ ਕਿਸੇ ਦੇ ਪੇਟ ਦਰਦ ਹੁੰਦਾ ਤੇ ਉਹਦੇ ਪੇਟ ਤੇ ਵੀ mehndi ਦਾ ਲੇਪ ਕਰ ਦਿੱਤਾ ਜਾਂਦਾ ਸੀ, ਇਹਦੇ ਨਾਲ ਦਰਦ ਤੋਂ ਵੀ ਰਾਹਤ ਮਿਲਦੀ ਸੀ, ਕਿਉਂਕਿ mehndi ਦੀ ਤਸੀਰ ਠੰਡੀ ਹੁੰਦੀ ਹੈ। ਆਮ ਹੀ ਗਰਮੀਆਂ ਦੇ ਵਿੱਚ ਔਰਤਾਂ ਮਰਦ ਆਪਣੇ ਪੈਰਾਂ ਦੇ ਥੱਲੇ mehndi ਦਾ ਲੇਪ ਕਰ ਲੈਂਦੇ ਸੀ। ਪਰ ਵਿਆਹ ਵਾਲੀ ਲੜਕੀ ਤੇ ਵਿਆਹ ਵਾਲੇ ਲੜਕੇ ਦੇ mehndi ਕਿਉਂ ਲਾਈ ਜਾਂਦੀ ਹੈ, ਇਹਦਾ ਵੀ ਆਪਾਂ ਅਸਲੀ ਕਾਰਨ ਨਾਲ ਦੀ ਨਾਲ ਸਾਂਝਾ ਕਰਦੇ ਜਾਵਾਂਗੇ। ਤੇ ਜੇ ਭਾਰਤ ਪਾਕਿਸਤਾਨ ਤੋਂ ਬਾਹਰ ਦੇਖਣਾ ਤੇ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਕੱਲਾ ਮਨੁੱਖ ਹੀ ਨਹੀਂ, ਜਾਨਵਰਾਂ ਦੇ ਸਰੀਰ ਤੇ ਵੀ mehndi ਲਾਈ ਜਾਂਦੀ ਹੈ। ਕਈ ਮੁਲਕਾਂ 'ਚ ਦੁੱਧ ਦੇਣ ਵਾਲੀਆਂ ਗਾਵਾਂ ਦੇ ਸਾਰੇ ਮੱਥੇ ਤੇ mehndi ਲਾਈ ਜਾਂਦੀ ਹੈ ਤੇ ਮਹਿੰਗੇ ਮਹਿੰਗੇ ਘੋੜਿਆਂ ਦੇ ਮੱਥੇ 'ਚ ਵੀ mehndi ਦੇ ਚਟਾਕ ਲਾਏ ਜਾਂਦੇ ਆ। ਤੇ ਕਈ ਦੂਸਰੇ ਧਰਮ ਦੀਆਂ ਰਵਾਇਤਾਂ ਅਨੁਸਾਰ ਮੁਰਦਾ ਰੂਹਾਂ ਨੂੰ ਖੁਸ਼ ਕਰਨ ਵਾਸਤੇ ਸਾਧੂ ਫਕੀਰ ਲੋਕਾਂ ਦੀਆਂ ਕਬਰਾਂ ਤੇ mehndi ਦਾ ਲੇਪ ਕਰਕੇ ਉਹਨਾਂ ਕਬਰਾਂ ਨੂੰ ਵੀ mehndi ਨਾਲ ਧੋਤਾ ਜਾਂਦਾ ਹੈ। ਹਰ ਧਰਮ ਦੇ ਵਿੱਚ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਪਿਆ ਹੈ mehndi ਦਾ। ਹੁਣ ਵੇਖਦੇ ਹਾਂ ਲੜਕੇ ਤੇ ਲੜਕੀ ਨੂੰ mehndi ਵਿਆਹ ਵੇਲੇ ਲਾਈ ਕਿਉਂ ਜਾਂਦੀ ਸੀ। ਪੁਰਾਣੇ ਸਮਿਆਂ 'ਚ ਜਦੋਂ ਬੱਚਿਆਂ ਦਾ ਵਿਆਹ ਹੁੰਦਾ ਸੀ ਤਾਂ ਲੜਕੀ ਦਾ ਸਾਰਾ ਸਰੀਰ ਕੱਪੜਿਆਂ ਦੇ ਨਾਲ ਤਕਰੀਬਨ ਹੀ ਢਕਿਆ ਹੁੰਦਾ ਸੀ। ਇਕੱਲੇ ਹੱਥ ਤੇ ਪੈਰ ਉਸ ਦੇ ਨੰਗੇ ਰਹਿੰਦੇ ਸਨ, ਉਹ ਵੀ ਉਹਦੇ ਚੱਲਣ ਫਿਰਨ ਵਾਸਤੇ। ਤੇ ਸਕਾਲਰਾਂ ਮੁਤਾਬਕ ਉਸ ਵੇਲੇ ਦੇ ਲੋਕਾਂ ਦੀ ਇਹ ਸੋਚ ਸੀ ਕਿ ਵਿਆਹ ਸ਼ਾਦੀ ਵਿੱਚ ਆਏ ਹੋਏ ਪਰਾਏ ਲੋਕਾਂ ਦੀ ਨਜ਼ਰ ਸਾਡੀ ਬਹੂ ਬੇਟੀ ਦੇ ਹੱਥਾਂ ਅਤੇ ਪੈਰਾਂ ਤੇ ਨਾ ਪਵੇ, ਇਸ ਲਈ mehndi ਦੇ ਵਿੱਚ ਕੋਇਲੇ ਰਗੜ ਕੇ ਵਿਆਹ ਵਾਲੀ ਲੜਕੀ ਦੇ ਹੱਥਾਂ ਤੋਂ ਲੈ ਕੇ ਕੂਹਣੀਆਂ ਤੱਕ, ਪੈਰਾਂ ਤੋਂ ਲੈ ਕੇ ਗੋਡਿਆਂ ਤੱਕ ਇਸ mehndi ਦਾ ਲੇਪ ਕਰ ਦਿੱਤਾ ਜਾਂਦਾ ਤੇ ਇਸ ਦੀ ਗੂੜ੍ਹੇ ਰੰਗ ਦੀ ਕਾਲੀ ਭਾ ਮਾਰਦੀ ਪਰਤ ਸਰੀਰ ਤੇ ਚੜ੍ਹ ਜਾਂਦੀ। ਪਰ ਅੱਜ ਦਾ ਜ਼ਮਾਨਾ ਇਸ ਤੋਂ ਉਲਟ ਚੱਲਦਾ ਹੈ। ਅੱਜ ਕੱਲ੍ਹ ਵਿਆਹ ਸ਼ਾਦੀਆਂ 'ਚ ਸਰੀਰ ਤੇ ਉਕਰਿਆ ਹੋਇਆ mehndi ਦਾ ਡਿਜ਼ਾਈਨ ਦਿਖਾਉਣ ਵਾਸਤੇ ਲੋਕ ਆਪਣੇ ਕੱਪੜੇ ਹੀ ਘੱਟ ਕਰ ਦਿੰਦੇ ਆ। ਤੇ ਦੂਸਰੀ ਗੱਲ ਸਕਾਲਰ ਕਹਿੰਦੇ ਆ ਕਿ ਉਦੋਂ ਵਿਆਹ ਕਈ ਦਿਨ ਲੰਬਾ ਚੱਲਦਾ ਹੁੰਦਾ ਸੀ, ਇਸ ਲਈ ਨੀਂਦਰਾ, ਥਕਾਵਟ, ਸਰਦਰਦ ਜਾਂ ਬਲੱਡ ਵਧਣ ਤੋਂ ਰੋਕਣ ਦੇ ਲਈ ਇਹ mehndi ਹੱਥਾਂ ਤੇ ਪੈਰਾਂ ਤੇ ਲਗਾਈ ਜਾਂਦੀ ਸੀ ਲੜਕੀ ਦੇ ਤੇ ਲੜਕੇ ਦੇ ਵੀ, ਕਿਉਂਕਿ mehndi ਦੀ ਤਸੀਰ ਠੰਡੀ ਹੋਣ ਕਰਕੇ ਇਹ ਬਲੱਡ ਪ੍ਰੈਸ਼ਰ ਨੂੰ, ਐਂਜ਼ਾਈਟੀ ਨੂੰ, ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦੀ ਹੈ। ਤੇ ਕੁਝ ਸਕਾਲਰ mehndi ਦੇ ਇਸ ਰੰਗ ਨੂੰ ਖੁਸ਼ੀ, ਉਤਸ਼ਾਹ, ਉਮੰਗ ਤੇ ਪਿਆਰ ਦਾ ਪ੍ਰਤੀਕ ਮੰਨਦੇ ਆ। ਇਸ ਕਰਕੇ ਵਿਆਹ ਵਾਲਾ ਲੜਕਾ ਤੇ ਲੜਕੀ ਸੂਹੇ ਹੱਥਾਂ ਨਾਲ ਆਪਣੀ ਜ਼ਿੰਦਗੀ ਵਿੱਚ ਇੱਕ ਦੂਸਰੇ ਨੂੰ ਜੀ ਆਇਆਂ ਆਖਦੇ ਆ। ਤੇ ਬਹੁਤ ਪੁਰਾਣਾ ਸਮਾਜ ਵਿੱਚ ਇਹ ਵੀ ਰਿਵਾਜ ਪ੍ਰਚਲਿਤ ਹੋਇਆ ਵੈ ਕਿ ਵਿਆਹ ਵਾਲੀ ਲੜਕੀ ਦੇ ਵਿਆਹ ਤੋਂ ਪਹਿਲਾਂ ਜਿਹੜੀ ਹੱਥਾਂ ਤੇ mehndi ਲਾਈ ਜਾਂਦੀ ਹੈ, mehndi ਧੋਣ ਤੋਂ ਬਾਅਦ ਉਸ ਦਾ ਰੰਗ ਵੇਖਿਆ ਜਾਂਦਾ ਹੈ ਤੇ ਔਰਤਾਂ ਦਾ ਮੰਨਣਾ ਹੈ ਕਿ ਜਿਹੜੀ ਲੜਕੀ ਦੇ ਹੱਥਾਂ ਤੇ mehndi ਦਾ ਰੰਗ ਜ਼ਿਆਦਾ ਚੜ੍ਹਿਆ ਹੋਵੇਗਾ, ਉਹ ਆਪਣੀ ਸੱਸ ਨੂੰ ਵੱਧ ਪਿਆਰੀ ਹੋਵੇਗੀ। ਪਰ ਸਿਆਣੇ ਬਜ਼ੁਰਗਾਂ ਦੀ ਇਸ ਕਹਾਵਤ ਦੀ ਅਸਲੀਅਤ ਇਹ ਸੀ ਕਿ ਜਦੋਂ ਵੀ mehndi ਹੱਥਾਂ ਤੇ ਲੱਗੂਗੀ, ਇਸ ਦਾ ਰੰਗ ਤੇ ਚੜ੍ਹਨਾ ਹੀ ਹੈ, ਤੇ ਜਦੋਂ ਕੁੜੀ ਆਪਦੇ ਹੱਥਾਂ ਤੇ ਗੂੜ੍ਹਾ ਰੰਗ ਚੜ੍ਹਿਆ ਹੋਇਆ ਦੇਖੂਗੀ, ਵਿਆਹ ਤੋਂ ਪਹਿਲਾਂ ਹੀ ਉਹਦੇ ਦਿਲ ਵਿੱਚ ਇਹ ਗੱਲ ਪੱਕੀ ਹੋ ਜਾਵੇਗੀ ਕਿ ਮੇਰੀ ਸੱਸ ਮੈਨੂੰ ਬਹੁਤ ਪਿਆਰ ਕਰਦੀ ਹੈ। ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨਾ ਤੇ ਸੱਸ ਹੀ ਨੂੰਹ ਨੂੰ ਪਹਿਲਾਂ ਵਿਆਹ ਤੋਂ ਵੇਖਦੀ ਸੀ ਤੇ ਨਾ ਹੀ ਨੂੰਹ ਨੇ ਸੱਸ ਦੇ ਦਰਸ਼ਨ ਕਰੇ ਹੁੰਦੇ ਸੀ। ਪਰ ਇਸ mehndi ਦੇ ਰੰਗ ਨਾਲ ਕੁੜੀ ਦੇ ਦਿਲ ਵਿੱਚ ਸੱਸ ਦਾ ਸਤਿਕਾਰ ਵਧਾ ਦਿੱਤਾ ਜਾਂਦਾ। ਤੇ ਹੁੰਦਾ ਵੀ ਇੰਜ ਸੀ, ਜਦੋਂ ਨੂੰਹ ਵਿਆਹ ਕੇ ਘਰ ਦੇ ਵਿੱਚ ਆ ਜਾਂਦੀ, ਜਿੰਨਾ ਚਿਰ ਉਹਦੇ ਹੱਥਾਂ ਤੋਂ mehndi ਦਾ ਰੰਗ ਨਾ ਲੱਥਦਾ, ਓਨਾ ਚਿਰ ਉਸ ਵਹੁਟੀ ਦੀਆਂ ਨਣਾਨਾਂ ਤੇ ਉਹਦੀ ਸੱਸ ਉਸ ਨੂੰ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੰਦੀਆਂ। ਇਸੇ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਇੱਕ ਘਰ 'ਚ ਪੰਜ ਛੇ ਨੂੰਹਾਂ ਇੱਕ ਸੱਸ ਦੇ ਨਾਲ ਹੱਸ ਕੇ ਜ਼ਿੰਦਗੀ ਕੱਟ ਲੈਂਦੀਆਂ ਸੀ। ਨੂੰਹ ਤੇ ਸੱਸ ਕਦੇ ਜਿਉਂਦੀਆਂ ਅੱਡ ਨਹੀਂ ਸੀ ਹੁੰਦੀਆਂ। ਪਰ ਅੱਜ ਦੇ ਜ਼ਮਾਨੇ ਦੀ ਜੋ ਹਕੀਕਤ ਹੈ, ਉਹ ਤੁਸੀਂ ਮੇਰੇ ਨਾਲੋਂ ਬਹੁਤ ਸਿਆਣੇ ਹੋ। ਤੇ mehndi ਦੀ ਰਸਮ ਬਾਰੇ ਸਕਾਲਰ ਨੇ ਅਗਲੀ ਗੱਲ ਵੀ ਬੜੀ ਵਧੀਆ ਲਿਖੀ ਆ। ਉਹ ਕਹਿੰਦਾ ਪੁਰਾਣੇ ਜ਼ਮਾਨੇ ਦੇ ਵਿੱਚ ਕੱਲੀ ਸੁਹਾਗਣ ਔਰਤ ਦੇ ਹੱਥਾਂ ਤੇ mehndi ਲੱਗਦੀ ਸੀ। ਅੱਜ ਕੱਲ੍ਹ ਤੇ ਕੋਈ ਵੀ ਤਿਉਹਾਰ, ਲੋਹੜੀ, ਦੀਵਾਲੀ, ਹੋਲੀ, ਤੀਆਂ, ਕੋਈ ਵੀ ਆਵੇ, ਕੁੜੀਆਂ ਹੱਥਾਂ ਤੇ mehndi ਲਾ ਲੈਂਦੀਆਂ। ਉਦੋਂ ਸਿਰਫ ਵਿਆਹੀ ਵਰੀ ਸੁਹਾਗਣ ਔਰਤ ਹੀ ਹੱਥਾਂ ਤੇ mehndi ਲਾਉਂਦੀ ਹੁੰਦੀ ਸੀ, ਜਿਸ ਨਾਲ ਸਾਰੇ ਕਬੀਲੇ ਤੇ ਪਿੰਡ ਦੇ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਸੀ ਕਿ ਜਿਸ ਦੇ ਹੱਥਾਂ ਤੇ mehndi ਲੱਗੀ ਹੈ ਉਹ ਇਸ ਘਰ ਦੀ ਨੂੰਹ ਹੈ, ਜਿਸ ਦੇ ਨਹੀਂ ਲੱਗੀ ਉਹ ਇਸ ਘਰ ਦੀ ਧੀ ਹੈ। ਪਰ ਅੱਜ ਕੱਲ੍ਹ ਸਰੀਰ ਤੇ mehndi ਦੇ ਡਿਜ਼ਾਈਨ ਬਣਾਉਣੇ ਇੱਕ ਆਮ ਜਿਹੀ ਗੱਲ ਹੋ ਗਈ ਹੈ। ਪਰ ਅੱਜ ਦੀ ਇਸ ਰਸਮ ਦੇ ਅਸਲ ਵਿੱਚ ਨੁਕਸਾਨ ਵੀ ਬੜੇ ਨੇ, ਕਿਉਂਕਿ mehndi ਦਾ ਰੰਗ ਗੂੜ੍ਹਾ ਹੋਰ ਗੂੜ੍ਹਾ ਕਰਨ ਵਾਸਤੇ ਬਿਊਟੀ ਪਾਰਲਰ ਜਾਂ ਜੋ ਪੂਰਬੀ ਭਈਏ ਆ ਕੇ ਇੱਧਰ mehndi ਲਾਉਂਦੇ ਆ, ਉਹਨਾਂ ਵੱਲੋਂ mehndi ਦੇ ਵਿੱਚ ਕੈਮੀਕਲ ਹੀ ਇੰਨੇ ਮਿਲਾ ਦਿੱਤੇ ਜਾਂਦੇ ਆ ਕਿ ਅਸਲ mehndi ਤਾਂ ਉਹਦੇ ਵਿੱਚ ਹੁੰਦੀ ਹੋਈ ਨਹੀਂ, ਇਕੱਲੇ ਕੈਮੀਕਲਾਂ ਦਾ ਲੇਪ ਮਨੁੱਖ ਦੀ ਬਾਡੀ ਤੇ ਕੀਤਾ ਜਾਂਦਾ ਹੈ। ਪੁਰਾਣੇ ਸਮਿਆਂ 'ਚ ਬੀਬੀਆਂ ਆਪ ਹੀ ਉਂਗਲਾਂ ਨਾਲ ਹੱਥਾਂ ਤੇ mehndi ਲਾ ਲੈਂਦੀਆਂ ਸੀ, ਕਿਸੇ ਨੂੰ ਬਾਹਰੋਂ ਨਹੀਂ ਸੀ ਬੁਲਾਇਆ ਜਾਂਦਾ। ਪਰ ਅੱਜ ਅਸੀਂ ਰਿਵਾਜ ਦੀ ਦੌੜ ਵਿੱਚ mehndi ਦੇ ਨਾਲ ਨਾਲ ਬਿਮਾਰੀਆਂ ਦਾ ਵੀ ਦੇਣ ਲੈਣ ਕਰ ਰਹੇ ਹਾਂ। ਤੇ ਪਹਿਲੇ ਸਮਿਆਂ 'ਚ ਲੜਕੇ ਦੇ ਘਰੇ mehndi ਲਾਉਣ ਵੇਲੇ ਔਰਤਾਂ ਵੱਲੋਂ ਘੋੜੀਆਂ ਗਾਈਆਂ ਜਾਂਦੀਆਂ ਸੀ, ਤੇ ਜਦੋਂ ਕੁੜੀ ਦੇ ਘਰੇ mehndi ਲੱਗ ਰਹੀ ਹੁੰਦੀ ਤੇ ਉਸ ਦੇ ਘਰੇ ਔਰਤਾਂ ਸੁਹਾਗ ਗਾਉਂਦੀਆਂ ਹੁੰਦੀਆਂ ਸੀ। ਇਹ ਘੋੜੀਆਂ ਤੇ ਸੁਹਾਗ ਕਿਉਂ ਗਾਏ ਜਾਂਦੇ ਨੇ, ਇਹਨਾਂ ਦਾ ਪਿਛੋਕੜ ਕੀ ਹੈ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੇ ਹੁਣ ਚੈਨਲ Mulak punjab ਦੀ ਟੀਮ ਤੁਹਾਡੇ ਤੋਂ ਖਿਮਾ ਮੰਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।